ਯਾਦ ਕਰ ਉਹ ਦਿਨ ਜਦੋਂ ਤੂੰ ਸ਼ੀਸ਼ੇ ਅੱਗੇ ਖੜਾ ਹੋਇਆ ਸੀ ਕਿ ਹੁਣ ਬਦਲਣਾ ਵਾ। ਯਾਦ ਕਰ ਉਹ ਪ੍ਰੋਮਿਸਿਸ ਜਾਂ ਵਾਅਦੇ ਜਿਹੜੇ ਤੂੰ ਆਪਣੇ ਆਪ ਨਾਲ ਉਸ ਸ਼ੀਸ਼ੇ ਅੱਗੇ ਖੜ ਕੇ ਕੀਤੇ ਸੀ। ਯਾਦ ਕਰ ਉਹ ਰਾਤ ਤੇ ਯਾਦ ਕਰ ਉਹ ਰਾਤ ਦਾ ਹਨੇਰਾ, ਤਿੰਨ ਵਜੇ ਰਾਤ ਨੂੰ ਜਦੋਂ ਤੂੰ ਸਰਾਣੇ ਨੂੰ ਚਿੰਬੜ ਕੇ ਰੋ ਰਿਹਾ ਸੀ, ਜਦੋਂ ਜ਼ਿੰਦਗੀ ਨੇ ਤੈਨੂੰ ਥਕਾ ਦਿੱਤਾ ਸੀ ਤੇ ਤੂੰ ਕਿਹਾ ਸੀ ਬਸ ਹੁਣ ਹੋ ਗਿਆ, ਕੁਛ ਕਰਨਾ ਪੈਣਾ। ਪਰ ਹੁਣ ਕਿੱਥੇ ਹੈ ਉਹ ਅੱਗ? ਅੱਜ ਤੂੰ ਬਹਾਨੇ ਲੱਭ ਰਿਹਾ ਹੈ ਕਿ ਔਖਾ ਹੈ ਤੇ ਬਹੁਤ ਟਾਈਮ ਲੱਗ ਰਿਹਾ, ਪਰ ਸੱਚ ਇਹ ਵਾ ਤੂੰ ਆਪਣੇ ਆਪ ਨੂੰ ਰੋਜ਼ ਦੀ ਰੋਜ਼ ਹਰ ਘੜੀ ਇੱਕ ਝੂਠ ਸੁਣਾਉਣਾ ਵਾ। ਤੂੰ ਕਿਉਂ ਨਹੀਂ ਉਹ ਵਾਅਦਾ ਯਾਦ ਰੱਖਦਾ ਕਿ ਜਿਹੜਾ ਤੂੰ ਆਪਣੇ ਆਪ ਨਾਲ ਸ਼ੀਸ਼ੇ ਮੂਹਰੇ ਖੜ ਕੇ ਕੀਤਾ ਸੀ ਕਿ ਉਹ ਬਿਨਾਂ ਸ਼ਰਤਾਂ ਤੋਂ ਸੀਗਾ, ਨਾ ਕਿ ਜੇ ਕਿਤੇ ਸੌਖਾ ਹੋਇਆ ਤਾਂ ਕਰ ਲਾਂਗੇ, ਨਾ ਕਿ ਜੇ ਸਹੂਲਤਾਂ ਮਿਲਣਗੀਆਂ ਜਾਂ ਰਿਸੋਰਸਿਸ ਮਿਲਣਗੇ ਉਦੋਂ ਕਰਾਂਗੇ। ਵਾਅਦਾ ਤੇ ਜ਼ਬਾਨ ਤਾਂ ਜ਼ਬਾਨ ਹੀ ਹੁੰਦੀ ਹੈ, ਤੇ ਤੇਰੀ ਜ਼ਬਾਨ ਹੀ ਤੇਰਾ ਸ਼ਬਦ ਹੈ ਤੇ ਤੇਰਾ ਸ਼ਬਦ ਹੀ ਤੇਰਾ ਸਭ ਕੁਝ ਹੈ। ਜਦੋਂ ਤੂੰ ਸਵੇਰੇ ਅਲਾਰਮ ਵੱਜਦੇ ਸਾਰ ਸਨੂਜ਼ ਦੱਬਦਾ ਹਾਂ ਤੇ ਉਹਦੀ ਜਗ੍ਹਾ ਤੇ ਆਰਾਮ ਚੁਣਦਾ ਵਾਂ, ਤੇ ਜਿਹੜੀ ਉਸ ਦਿਨ ਦੀ ਹਾਰਡਸ਼ਿਪ ਆ, ਜਿਹੜਾ ਉਸ ਦਿਨ ਦਾ ਸਾਰਾ ਦਾ ਸਾਰਾ ਮੁਸ਼ਕਿਲ ਕੰਮ ਆ, ਉਹਨੂੰ ਛੱਡ ਦਿੰਨਾ ਵਾਂ, ਤੂੰ ਆਪਣੇ ਆਪ ਨਾਲ ਕੀਤਾ ਵਾਅਦਾ ਤੇ ਆਪਣੀ ਜ਼ਬਾਨ ਤੋਂ ਪਿੱਛੇ ਮੁੜ ਰਿਹਾ ਵਾਂ ਤੇ ਹੌਲੀ ਹੌਲੀ ਤੂੰ ਆਪਣੇ ਆਪ ਨੂੰ ਮਨਾਉਣ ਲੱਗ ਜਾਣਾ ਵਾਂ ਕਿ ਤੂੰ ਕਮਜ਼ੋਰ ਹੈ, ਤੂੰ ਪੂਰਾ ਨਹੀਂ ਕਰ ਸਕਦਾ। ਪਰ ਚੁੱਪ ਕਰਕੇ ਗੱਲ ਸੁਣ, ਤੂੰ ਹਲੇ ਮੁੱਕਿਆ ਨਹੀਂ। ਗੱਲ ਸਾਰੀ ਦੀ ਸਾਰੀ ਇਹ ਆ ਕਿ ਤੂੰ ਹਜੇ ਤੱਕ ਆਪਣਾ ਸਭ ਕੁਝ ਉਹ ਕੰਮ ਨੂੰ ਦਿੱਤਾ ਹੀ ਨਹੀਂ। ਤੂੰ ਹਜੇ ਤੱਕ ਆਪਣੀਆਂ ਹੱਦਾਂ ਪਾਰ ਹੀ ਨਹੀਂ ਕੀਤੀਆਂ। ਤੇਰੇ ਅੰਦਰ ਹੋਰ ਬਹੁਤ ਜ਼ੋਰ ਤੇ ਤਾਕਤ ਆ। ਇਹ ਜ਼ਿੰਦਗੀ ਕੋਈ ਰਿਹਰਸਲ ਜਾਂ ਕੋਈ ਟ੍ਰਾਇਲ ਨਹੀਂ ਹੈਗਾ, ਇਹ ਇੱਕੋ ਸਮਾਂ ਵਾ ਤੇ ਤੇਰੇ ਕੋਲ ਇਹ ਇੱਕੋ ਹੀ ਮੌਕਾ ਵਾ। ਜਿਹੜੇ ਲੋਕ ਸਿਖਰਾਂ ਤੇ ਜਾਂਦੇ ਆ, ਉਹਨਾਂ ਨੂੰ ਕੋਈ ਟੈਲੈਂਟ ਜਾਂ ਉਹਨਾਂ ਦੀ ਕਿਸਮਤ ਉਹਨਾਂ ਨੂੰ ਅਲੱਗ ਨਹੀਂ ਕਰਦੀ। ਫਰਕ ਸਿਰਫ ਇੰਨਾ ਵਾ ਕਿ ਉਹ ਮਾੜੇ ਸਮੇਂ ਤੇ ਆਪਣੇ ਪੈਰ ਨਹੀਂ ਪਿੱਛੇ ਪੱਟਦੇ, ਆਪਣੀ ਜ਼ਬਾਨ ਪਗਾਉਂਦੇ ਆ, ਭਾਵੇਂ ਉਹਨਾਂ ਨੂੰ ਲੱਖਾਂ ਦੇ ਵਿੱਚੋਂ ਇੱਕ ਵੀ ਬੰਦਾ ਨਾ ਦੇਖ ਰਿਹਾ ਹੋਵੇ।